ਹੈਗਾ ਜੀ ਪੰਜ ਜੂਨ ਤੇ ਵਿਸ਼ਵ ਵਾਤਾਵਰਣ ਦਿਵਸ, ਉਹਦੇ ਤਹਿਤ ਮੈਂ ਆਇਆ ਜੀ ਫਿਰੋਜ਼ ਗ੍ਰੀਨ ਨਰਸਰੀ। ਇਹ ਧਾਰੀਵਾਲ 'ਚ ਆ, ਐਨ ਆਰ ਈ ਕਲੈਕਸ਼ਨ ਦੇ ਬਿਲਕੁਲ ਲਾਗੇ। ਇਹ ਆ ਇੱਥੋਂ ਦੇ ਵੀਰ ਕੰਮ ਕਰਦੇ ਆ।
ਤਾਂ ਲਾਲ
ਇਹਨਾਂ ਕੋਲ ਗਮਲੇ ਲਓ, ਉਹ ਜਿਹੜੀਆਂ ਆਹ ਕੀ ਹੁੰਦੀਆਂ ਵਾ ਗਰਿੱਲਾਂ ਜੀਆਂ ਸੀਮਟ ਦੀਆਂ, ਆਹ ਵੇਖੋ ਵੱਖ ਵੱਖ ਤੁਸੀਂ ਆਪਣੇ ਗਾਰਡਨ ਨੂੰ ਵਧੀਆ ਤਰੀਕੇ ਨਾਲ ਬਣਾ ਸਕਦੇ ਜੀ।
ਪਾਵੇ ਪਾਵੇ ਗਰੀਲਾਂ ਗਰੀਲਾਂ ਦੇ ਫੋਟੋ।
ਤੇ ਗਮਲੇ ਹ- ਹਰ ਪ੍ਰਕਾਰ ਦੇ ਇਹਨਾਂ ਕੋਲ, ਸਾਈਜ਼ ਵੀ ਤੇ ਡਿਜ਼ਾਈਨ ਵੀ। ਸੀਮਟ ਦੇ ਲਓ, ਪਲਾਸਟਿਕ ਵਾਲੇ ਵੀ ਮਿਲ ਜਾਂਦੇ ਆ, ਪਲਾਸਟਿਕ ਵਾਲੇ ਵੀ ਹੋਰ ਵਿਖਾਉਂਦੇ ਆ।
ਆਹੋ, ਪਲਾਸਟਿਕ ਵਾਲੇ ਦੇ ਵੀ ਅੱਗੇ ਰੱਖੇ ਆ ਫੋਟੋ ਬਾਹਰ। ਹਾਂ,
ਤੇ ਆਹ ਅਸੀਂ ਲਏ ਆ, ਇੱਕ ਲਿਆ ਸੀ ਅੰਬ ਹਾਈਬ੍ਰਿਡ ਤੇ ਇੱਕ ਅਸੀਂ ਲਿਆ, ਇਹਦਾ ਕੀ ਨਾਮ ਆ ਕੀ?
ਅੰਬ ਦਾ ਰਬਰ ਪਲਾਂਟ, Rubber plant.
Rubber plant. ਇੱਕ ਰਬੜ ਪਲਾਂਟ। ਇਹ ਦੋ ਬੂਟੇ ਆਪਾਂ ਦੁਕਾਨ ਦੇ ਬਾਹਰ ਲਾਉਣੇ ਆ। ਆਹ ਗਮਲੇ ਇਹਨਾਂ ਦੇ ਵੰਨ ਸੁਵੰਨੇ ਪ੍ਰਕਾਰ ਦੇ, ਤੇ ਆਹ ਇੱਧਰ ਪਲਾਸਟਿਕ ਦੇ ਆ। ਇੱਕ ਆਉਂਦੇ ਆ ਜਿਹੜੇ ਮ- ਉਹ ਲੱਗਦੇ ਮਾਰਬਲ ਵਰਗੇ ਲੱਗਦੇ ਆ, ਉਹ ਵੀ ਹੈਗੇ ਆ, ਉਹ ਵੀ ਹੈਗੇ ਆ।
ਆਹੋ, ਥੇ ਵਿਕ ਗਏ हैं।
ਅੱਛਾ ਠੀਕ ਆ।
ਉਹ ਵੀ ਥੇ ਮਾਰਬਲ ਵਾਂਗੂ ਹੁੰਦੇ, ਪਲਾਸਟਿਕ ਦੇ ਹੀ ਆ।
ਆਹ ਹੁੰਦੇ ਪਲਾਸਟਿਕ ਦੇ ਆ, ਪਰ ਵੇਖਣ 'ਚ ਲੱਗਦੇ ਆ ਵੀ ਜਿੱਦਾਂ ਮਾਰਬਲ ਦੇ ਆ।
ਆਹੋ, ਜਿਵੇਂ ਮਾਰਬਲ ਦੇ। ਆਹੋ
ਤੇ ਇੱਥੇ ਬੂਟੇ ਹਰ ਪ੍ਰਕਾਰ ਦੇ, ਇਹ ਤੁਸੀਂ ਪਿੰਡੋਂ ਪਿੰਡੀ ਘਰੋਂ ਘਰ ਵੀ ਪਹੁੰਚਾ ਦਿੰਦੇ ਜੇ।
ਆਹੋ ਆਹੋ।
ਜੇ ਆਹ ਨੰਬਰ 'ਤੇ ਤੁਸੀਂ ਸੰਪਰਕ ਕਰੋ ਨਾ, ਤੇ ਇੱਦਾਂ ਹੀ ਗਮਲੇ ਤੇ ਬੂਟੇ ਲੱਦ ਕੇ ਤੁਹਾਡੇ ਪਿੰਡ ਵੀ ਪਹੁੰਚ ਸਕਦੇ ਆ।
ਨੰਬਰ ਆ ਨਹੀਂ ਹੈਗਾ।
ਆਹ ਨੰਬਰ ਇਹੋ ਹੀ ਆ, ਉਹ ਬਾਹਰਲਾ ਨੰਬਰ ਆ, ਜਿਹੜਾ ਬਾਹਰਲਾ ਬੋਰਡ ਦਾ ਨੰਬਰ ਤਾਂ ਸੀ ਉਹ ਨੰਬਰ ਆ, ਇਹ ਨੰਬਰ ਬੰਦ ਆ।
ਨਾ ਨਾ ਨਾ, ਉਹ ਨੰਬਰ ਨਹੀਂ ਹੈ। ਆਹੋ, ਬਾਹਰ ਵਾਲਾ ਜਿਹੜਾ ਬੋਰਡ।
ਤੇ ਇੱਦਾਂ ਦੇ ਗਮਲੇ ਵੀ ਹੈਗੇ ਆ ਇੱਦਾਂ ਦੇ, ਤੇ ਫੁੱਲਾਂ ਵਾਲੇ ਬੂਟੇ, ਪੱਤਿਆਂ ਵਾਲੇ ਬੂਟੇ ਵੰਨ ਸੁਵੰਨੇ, ਤੇ ਹਾਈਬ੍ਰਿਡ ਫਲਾਂ ਵਾਲੇ ਪੌਦੇ ਉਹ ਮਿਲ ਜਾਣਗੇ। ਅੰਬ ਜਿਹੜਾ ਮੈਂ ਖੜਿਆ ਵਾ ਤੁਹਾਨੂੰ ਮੈਂ ਵਿਖਾਉਣਾ ਕਿਸਮ ਕਿਹੜੀ ਮੈਂ ਖੜੀ ਆ। ਉਹ ਬੂਟਾ ਬਹੁਤਾ ਵਧਣਾ ਨਹੀਂ ਆ, ਪਰ ਉਹਨੇ ਅੰਬ ਦੇਣੇ ਆ ਕੋਈ ਵੱਧ ਤੋਂ ਵੱਧ ਸੱਤ ਅੱਠ ਫੁੱਟ 'ਤੇ ਜਾ ਕੇ। ਆਹ ਵੇਖੋ ਇੱਕ ਕਿਸਮ ਆਹ ਲੱਗੀ ਆ, ਅੰਬ ਵੀ ਲੱਗੇ ਆ। ਤੇਰੀ ਇਹ ਮੁੰਡਾ ਪਤਾ ਤੇਜ਼ ਹੋ ਗਿਆ। ਤੇ ਇੱਥੇ ਫੁੱਲ ਆ, ਤੁਹਾਨੂੰ ਮੈਂ ਬੂਟਾ ਵਧੀਆ ਵਿਖਾਉਣਾ ਮੈਂ ਜਿਹੜਾ ਸਹੀ ਲੱਗਾ ਵਾ ਡਿਸਟੈਂਸ 'ਤੇ। ਆਹ ਵੇਖੋ ਡੈਕੋਰੇਸ਼ਨ ਵਾਸਤੇ ਲਾਉਣ ਦੇ ਦੁਆਲੇ ਦੁਆਲੇ ਕੰਧਾਂ ਦੇ ਵਿੱਚ ਫਿੱਟ ਹੁੰਦੀ ਆ। ਆਹ ਵੇਖੋ ਅੰਬ, ਇਹ ਅੰਬ ਦਾ ਬੂਟਾ ਵਾ ਵੱਧ ਤੋਂ ਵੱਧ ਅੱਠ ਦਸ ਫੁੱਟ ਤੇ, ਤੇ ਅੰਬ ਵੇਖੋ ਲੱਗੇ। ਕੱਲਾ ਇਹ ਨਹੀਂ, ਇੱਧਰ ਹੀ ਵੇਖੋ, ਇਹੋ ਹੀ ਬੂਟਾ ਮੈਂ ਲਿਆ ਹੁਣ। ਆਹ ਵੇਖੋ ਇਹਨੂੰ ਫਲ ਲੱਗਾ ਪੂਰਾ। ਇਹ ਕਿਸਮ ਦਾ ਨਾਂ ਕੀ ਆ?
ਇਹ ਸਿੰਦੂਰੀ ਹੈ, ਅਮਰਪਾਲੀ ਹੈ, ਸਿੰਦੂਰੀ ਹੈ।
ਇਹ ਕਿਹੜਾ ਵਾ? ਚੰਦੂਰੀ।
ਹਾਂਜੀ,
ਇਹ ਅਮਰਪਾਲੀ, ਤੇ ਜਿਹੜਾ ਮੈਂ ਖੜਿਆ ਉਹ ਕਿਹੜਾ ਵਾ?
ਸਿੰਦੂਰੀ ਆ ਵੈਰਾਈਟੀ ਦਾ।
ਅੱਛਾ ਆਹ ਵਾਲਾ ਵਾ, ਠੀਕ ਆ।
ਹਾਂਜੀ, ਆਹੋ, ਹਾਂਜੀ, ਦਸੇਰੀ ਵੀ ਹੈਗਾ ਤੁਹਾਡੇ ਕੋਲ।
ਘੱਟ ਵੱਧਦਾ ਵਾ ਤੇ ਫਲ ਲੱਗਦਾ ਵਾ। ਹੂੰ ਚਲੋ ਇਹਨਾਂ ਕੋਲ ਵੱਖ ਵੱਖ ਗੱਡੀਆਂ ਨਾਲ ਰੱਖੀਆਂ ਵਾ, ਹੋਮ ਡਿਲੀਵਰੀ ਕਰਦੇ ਆ ਪੂਰੀ ਤਰੀਕੇ ਨਾਲ। ਨੰਬਰ ਮੈਂ ਫੇਰ ਦੇ ਦਿੰਦਾ, ਆਹ ਨੰਬਰ ਨਹੀਂ ਆ, ਹੈਗਾ ਵਾ, ਆਹ ਨੰਬਰ 'ਤੇ ਸੰਪਰਕ ਤੁਸੀਂ ਕਰ ਸਕਦੇ ਜੀ।
ਆ ਆ ਨੰਬਰ ਹੈ। ਆਹੋ, nine one seven zero two nine eight six double three.
ਹੂੰ ਤੁਹਾਡੇ ਘਰੋਂ ਘਰੀ ਡਿਲੀਵਰੀ ਹੋ ਜਾਏਗੀ ਸਮਾਨ ਦੀ।
वो गाड़ी हटा दो बाद में।
ਹਾਂ, ਮੈਂ ਚੱਲਿਆ। ਚਲੋ ਆ ਨਾਲ ਪੰਥ ਜੀ ਤੇ ਪਵਰਾਜ ਇਦਾਂ ਹੀ ਆ ਗਏ ਆ ਉੱਤੇ ਉੱਠੇ। ਵੀਡੀਓ ਸਾਰਿਆਂ ਦਾ ਸਵਾਗਤ ਹੈ ਜੀ। ਤੇ ਆਪਾਂ ਆਪਣਾ ਸੰਦ ਮੰਦ ਲੈ ਆਂਦਾ ਵਾ, ਇਹ ਬੂਟੇ ਰੱਖ ਲਏ ਆ ਤੇ ਇਹ ਸਾਡੇ ਕੋਲ ਜਗ੍ਹਾ ਤਿਆਰ ਹੈ ਜਿੱਥੇ ਅਸੀਂ ਲਾਉਣੇ ਆ। ਇਹਨੂੰ ਅਸਲ 'ਚ ਥੋੜ੍ਹੀ ਦੂਰੀ ਬਣਾਉਣੀ ਪੈਣੀ ਆ, ਇਹ ਇੱਕ ਦੂਜੇ ਤੋਂ ਵੱਖਰੇ ਕਰਨਾ ਪਿਆ। ਪਹਿਲਾਂ ਅਸੀਂ ਬੂਟੇ ਆਹ ਲੱਗਾ ਵਾ, ਅਮਰੂਦ ਲੱਗੇ ਆ, ਇੱਕ ਆਹ ਪੌਦਾ ਲੱਗਾ ਵਾ, ਦੋ ਤਿੰਨ ਪੌਦੇ ਅਸੀਂ ਉੱਧਰ ਲਾਏ ਆ ਇਹਦੇ ਪਰਲੇ ਬੰਨੇ ਆ, ਲੈਣ ਦੇ ਪਰਲੇ ਬੰਨੇ, ਤੇ ਆਹ ਵਾ ਇੱਥੇ ਦੋ ਲੱਗੇ ਆ। ਹੁਣ ਆਪਾਂ ਇਹਨੂੰ ਸੈੱਟ ਕਰੀਏ ਤਰੀਕੇ ਨਾਲ ਤੇ ਫਿਰ ਲਾਈਏ। ਚੱਲ ਬੜੀ ਆ ਜੀ। ਇਸ ਕੰਟੇਨਰ ਵਿੱਚ ਅੰਬ ਨੂੰ ਲਾਇਆ ਜਾਏਗਾ। ਉਸ ਤੇ ਨਿੰਮ ਲਾਇਆ ਉਹਦੇ ਲਾਗੇ, ਇਹਦੇ ਵਿੱਚ ਲਾਉਂਦੇ ਆ। ਹਲੋ ਮਿੱਟੀ ਲੈ ਕੇ ਆਈਏ। ਇਹ ਜਾਨ ਵੱਡਾ ਵਾ, ਇਹ ਤੋਂ ਇਹ ਤੋਂ ਨਿੱਕਾ ਚੁੱਕ ਲਿਆ ਕੋਈ ਵੀ। ਇਹ ਨਾ ਆਪਾਂ ਮਿੱਟੀ ਜਿਹੜੀ ਆ ਇੱਥੇ ਟਰਾਲੀ ਸੁਟਾ ਛੱਡੀ ਸੀ, ਬਾਹਰ ਰੱਖ ਛੱਡੀ ਸੀ। ਹੁਣ ਇਹ ਤੇ ਬੂਟੇ ਉੱਗ ਗਏ, ਬਾਥੂ ਉੱਗ ਗਿਆ। ਇਹ ਮਿੱਟੀ ਆਪਾਂ ਹੁਣ ਕੋਠੇ ਹੌਲੀ ਹੌਲੀ ਲਈ ਜਾਂਦੇ ਆ। ਮਿੱਟੀ ਇਕੱਠੀ ਸਟਾ ਲਈ ਦੀ ਆ ਤਾਂ ਕਿ ਜਦੋਂ ਦਿਲ ਬਣੇ ਤੇ ਬੂਟਾ ਚੁੱਕ ਕੇ ਲਾ ਲਈਏ। ਠੀਕ ਆ, ਠੀਕ ਆ। ਕੋਠੇ ਤੇ ਹੁਣ ਅਸੀਂ ਲੈ ਲਿਆ ਵਾ ਇੱਕ ਅਰੇਕਾ ਪਾਮ ਲੈ ਲਿਆ ਵਾ। ਨਹੀਂ, ਇਹ ਇੱਕ ਅਰੇਕਾ ਪਾਮ ਨਹੀਂ ਆ, ਹੁਣ ਇਹਦਾ ਨਾਂ ਦੱਸਨੇ ਕਿਹੜੇ ਕਿਹੜੇ ਆ।
सिकोटिया है, सिकोटिया प्लांट,
ਇਹ ਆਹ ਫੁੱਲ ਦਾ ਕੀ ਨਾਮ ਆ ਇਹਦਾ?
एक जोरा प्लांट, एक जोरा
ਜੋਰਾ ਪਲਾਂਟ, ਇੱਕ ਜੋਰਾ। ਤੇ ਆਹ ਨਿੰਬੂ ਹੋ ਗਿਆ। ਤੇ ਆਹ ਕਿਹੜਾ ਵਾ?
सिकोटिया पाम, सिकोटिया, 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 सिकोटिया,
ਹੈਂ, ਚਿਕੋਜੀਆ, ਟਿਕੋਟੀਆ, ਟਿਕੋਟੀਆ, ਕਿਹੜਾ ਕਿਹੜਾ?
सिकोटिया पाम, सी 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 टी नहीं, सी सी
ਟਿਕੋਟੀਆ, ਸੀਕ ਟੀ ਟੀ
ਸੀ ਸੀ।
ਸੀ, ਸੀਕੋਟੀਆ, ਸੀਕੋਟੀਆ ਪਲਾਂਟ, ਸੀਕੋਟੀਆ ਪਲਾਂਟ।
सिकोटिया पाम,
ਤੇ ਆਹ ਨਿੰਬੂ, ਤੇ ਆਹ ਹੋ ਗਿਆ ਸਾਡਾ ਕਿਹੜਾ?
एक जोरा, एक जोरा, एक जोरा, हाँ जी,
ਇੱਕ ਇੱਕ ਜ਼ੋਰਾ, ਇੱਕ ਜ਼ੋਰਾ ਪਲਾਂਟ ਸਾਨੂੰ ਭੁੱਲ ਜਾਂਦੇ ਨਾ, ਪੰਜ ਚੇਤਾ ਰੱਖੀ। ਤੇ ਹੁਣ ਫਿਰ ਜਾ ਕੇ ਤੇ ਥੱਲੇ ਬਣੇ ਇਹ ਲਾਈਏ। ਇਹ 'ਚ ਦੋ, ਇੱਕ ਨਿੰਬੂ ਤੇ ਇੱਕ ਲੱਗਣਗੇ ਨਿੰਬੂ ਤੇ ਫੁੱਲ। ਇਹ ਜਿਹੜਾ ਇਹਦਾ ਨਾਂ ਹੀ ਭੁੱਲ ਗਿਆ ਮੈਨੂੰ, ਇਹਨੂੰ ਲਾ ਦਾਂਗੇ ਇਹਦੇ ਵਿੱਚ ਅੰਬ ਵਾਲੀ ਜਗ੍ਹਾ ਤੇ। ਵੀਡੀਓ ਸਾਡੀ ਇੱਥੇ ਸਮਾਪਤ ਆ। ਮੈਂ ਕੀਤਾ ਵਾ ਬਰਫ਼ ਫਿਰ ਦੀ ਵਾਧੂ ਘੱਟ ਜਿਹੜੀ ਨਿਕਲਦੀ ਬਰਫ਼ ਇੱਥੇ ਪਾਤੀ ਆ, ਹੌਲੀ ਹੌਲੀ ਪਾਣੀ ਪੈਂਦਾ ਰਹੂਗਾ, ਆਪੇ ਬਰਫ਼ ਪਿਘਲਦੀ ਰਹੂਗੀ। ਇਸੇ ਤਰ੍ਹਾਂ ਇੱਧਰ ਵੀ ਮਾਸਾ ਮਾਸਾ ਬਰਫ਼ਾਂ ਪਾਤੀਆਂ ਵਾ, ਜਿੰਨਾ ਚਿਰ ਬਰਫ਼ ਪਿਘਲਦੀ ਆ ਠੀਕ ਆ, ਬਾਅਦ ਚ ਇਹਨਾਂ ਨੂੰ ਪਾਣੀ ਪਾ ਦਾਂਗੇ ਚੰਗੀ ਤਰੀਕੇ ਨਾਲ। ਹੈਗੀ ਆ, ਹੋਰ ਪਾ ਦਿੰਦੇ ਆ।